ਆਇਆ ਓਏ, ਪੈਰ ਤਿਲਕ ਗਿਆ ਜੀ। ਸਿੰਮੋ, ਚਾਚੇ ਨੂੰ ਉਠਾ ਦੇ, ਮੇਰੇ ਨਾਲ ਹੱਥ ਪਵਾ ਦੂ। ਆ ਚਾਚਾ, ਹੱਥ ਪਵਾ ਯਾਰ। ਓਏ ਪੁੱਤ, ਮੇਰਾ ਤਾਂ ਢਿੱਡ ਦੁਖਦਾ ਹੈ।
ਹੱਥ ਤਾਂ ਨਹੀਂ ਦੁਖਦੇ, ਹੱਥ ਪਵਾ ਦੇ ਉੱਠ ਕੇ ਸੁੱਕੇ ਨਾਲ। ਤੈਨੂੰ ਮੈਂ ਦੱਸਾਂ ਗੱਲ, ਨਹੀਂ ਮੈਥੋਂ ਬੁਰਾ ਕੋਈ ਨਹੀਂ ਹੈਗਾ। ਇਹ ਮੀਂਹ ਦਾ ਮੌਸਮ ਆ, ਡੰਗਰ ਵਿਚਾਰੇ ਮੀਂਹ 'ਚ ਗਿੱਲੇ ਹੋਣਗੇ, ਪੱਲੀਆਂ ਪਵਾ ਤੂੰ ਸੁੱਕੇ ਨਾਲ ਖੜਾ ਹੋ ਕੇ, ਹੈਂ।
ਓ ਪੁੱਤ, ਮੈਨੂੰ ਤਾਂ ਮਰੋੜ ਜੇ ਲੱਗੇ ਪਏ ਐ। ਕਰ ਲੋ ਸਾਂਝਾ ਕੰਮ, ਮੈਂ ਤਾਂ ਪੰਗਾ ਹੀ ਲੈ ਲਿਆ ਤੇਰੇ ਨਾਲ ਸਾਂਝੇ ਪਸ਼ੂ ਰੱਖ ਕੇ। ਮੈਨੂੰ ਤਾਂ ਐ ਸੀ ਚੱਲ ਪਸ਼ੂ ਵਧ ਜਾਣਗੇ, 2 ਕੁਇੰਟਲ ਦੁੱਧ ਰੋਜ਼ ਦਾ ਪੈ ਜਾ ਕਰੂ, ਰਲ ਮਿਲ ਕੇ ਜੇ ਕੰਮ ਕਰੀ ਚੱਲਾਂਗੇ। ਪਰ ਇਹਦਾ ਪਤੰਦਰ ਦਾ ਡੱਕਾ ਨਹੀਂ ਤੋੜਦਾ, ਮੈਨੂੰ ਹੀ ਸਾਰਾ ਕੰਮ ਕਰਨਾ ਪੈਂਦਾ, ਗੋਹਾ ਚੱਕ ਚੱਕ, ਹਾਏ ਓ ਰੱਬਾ, ਢੂਕਣਾ ਟੁੱਟਣ ਵਾਲਾ ਹੋ ਗਿਆ।
ਮੈਂ ਮਜੀਠੇ ਨੂੰ ਕੀਤਾ ਫੋਨ, ਆਉਂਦਾ ਹੋਏ ਤਾਂ ਕੱਢੋ ਸਾਂਝ ਇਹਨੂੰ ਦੇ ਕੇ ਲੱਖ ਰੁਪਈਆ ਦਾ ਮੱਥੇ ਮਾਰੋ ਇਹਨੂੰ, ਭਜਾਓ ਇੱਥੋਂ, ਹਾਂ।
ਓ ਪੁੱਤ, ਆ ਗਿਆ, ਆ ਗਿਆ, 1 ਮਿੰਟ ਚ ਹੀ ਆ ਗਿਆ, ਮਜੀਠੇ ਨੂੰ ਨਾ ਬੁਲਾਈਂ।
ਨਾ ਨਾ, ਤੈਨੂੰ ਤਾਂ ਮਰੋੜ ਲੱਗੇ ਹੋਏ ਨੇ।
ਓ ਪੁੱਤ, ਮੈਂ ਤਾਂ ਮਾਰੂ ਚਾਹ ਪੀ ਲੂੰਗਾ, ਬਰਾਬਰ ਦਾ ਕੰਮ ਕਰੂੰ ਸੁੱਖਿਆ ਤੇਰੇ, ਪਰ ਮਜੀਠੇ ਨੂੰ ਨਾ ਬੁਲਾਈਂ ਭਾਈਓ ਤੇ ਭੈਣੋ, ਉਹ ਤੋਂ ਮੈਨੂੰ ਡਰ ਬੜਾ ਲੱਗਦਾ ਹੈ।